ਜੈ ਸ਼੍ਰੀ ਰਾਮ ਜੀ ਅੱਜ ਸਾਉਣ ਦੇ ਪਵਿੱਤਰ ਮਹੀਨੇ ਦੇ ਵਿੱਚ ਸ਼ਿਪੂਰੀ ਮੰਦਿਰ ਦੇ ਵਿੱਚ ਇੱਕ ਬੜਾ ਭਿਆਨਕ ਚੋਰੀ ਰੜਾਕਾ ਪਿਆ ਹੈ ਆ ਭਗਵਾਨ ਬੋਲੇ ਨਾਲਾ ਸ਼ਿਵਲਿੰਗ ਸ਼ਿਵਲਿੰਗ ਦੇ ਉੱਤੇ ਲੱਗੀ ਹੋਈ ਸੀ ਸਾਰੀ ਚਾਂਦੀ ਦੀ ਜਰੈਰੀ ਜਰੈਰੀ ਵੱਟ ਕੇ ਲੱਗੇ ਇਹਦੇ ਉੱਪਰ ਗਾਗਰ ਸੀ ਚਾਂਦੀ ਦੀ ਤੇ ਚਾਂਦੀ ਦੀ ਗਾਗਰ ਲੱਗੇ ਲੈ ਕੇ ਇਵਨੇ ਸ਼ਿਵਲਿੰਗ ਨੂੰ ਬਹੁਤ ਪੂਰੇ ਤਰੀਕੇ ਨਾਲ ਪਟਕਿਆ ਉਹਨਾਂ ਨੇ ਸਭਲਾਂ ਨਾਲ ਖੰਡਿਤ ਕਰਤਾ ਪਰ ਕੈਮਰੇ ਆ ਤੇ ਜਦੋਂ ਇਹ ਸ਼ਿਵਲਿੰਗ ਨੂੰ ਧੱਕੇ ਸਾਈਡ ਤੇ ਰੱਖਤਾ ਉਸ ਤੋਂ ਬਾਅਦ ਆ ਗੱਲੇ ਗੱਲੇ ਤੋੜ ਕੇ ਇਹ ਗੱਲੇ ਚ ਜੋ ਵੀ ਕੈਸ਼ ਸੀਗਾ ਇਹ ਸਾਰਾ ਕੈਸ਼ ਗੱਲੇ ਚ ਵੱਢ ਕੇ ਲੈ ਗਏ ਤੇ ਇੱਥੇ ਹੀ ਉਹਨਾਂ ਨੇ ਬਸਨੀ ਕਰੀ ਇੱਥੇ ਹੀ ਬਸਨੀ ਹੋਈ ਇੱਥੇ ਆ ਰਾਮ ਦਰਵਾਰ ਰਾਮ ਦਰਵਾਸ ਸੀ ਇਹ ਰਾਮ ਦਰਵਾਰ ਤੇ ਸਾਰੇ ਮੁਗਲ ਭਗਵਾਨ ਰਾਮ ਦੇ